ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਆਪ ਪੰਜਾਬ ਦੇ ਵਿੱਚ ਹੀ ਇੱਕ ਤਰੀਕ ਨੂੰ ਜਿਹੜੀਆਂ ਚੋਣਾਂ ਹੋਣੀਆਂ ਤੇ ਵੱਖ-ਵੱਖ ਪਾਰਟੀਆਂ ਨੇ ਆਪਣਾ ਚੋਣ ਪ੍ਰਚਾਰ ਆ ਜਿਹੜਾ ਜ਼ੋਰ ਸ਼ੋਰਾਂ ਨਾਲ ਸ਼ੁਰੂ ਕਰ ਦਿੱਤਾ, ਤੇ ਅੱਜ ਬੈਠੇ ਸੀ ਲੱਖੇ ਵਾਲੀ ਦੇ ਵਿੱਚ ਬੀਜੇਪੀ ਉਮੀਦਵਾਰ ਸਾਬਕਾ ਕੈਬਨਿਟ ਮੰਤਰੀ ਰਾਣਾ ਗੁਰਮੀਤ ਸਿੰਘ ਜੀ ਸੋਢੀ ਜੀ, ਉਹਨਾਂ ਦੇ ਪਰਿਵਾਰਕ ਮੈਂਬਰ ਆ, ਅੱਜ ਪ੍ਰਚਾਰ ਦੌਰਾਨ ਮਿਲੇ ਸੀ, ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਕਿਸ ਤਰ੍ਹਾਂ ਦਾ ਮਾਹੌਲ ਆ ਸਾਰਾ ਉਹਨਾਂ ਤੋਂ ਪੁੱਛਦੇ ਆ। ਇੱਕ ਵਾਰ ਆਪਾਂ ਚੈਨਲ ਤੇ ਉਹਨਾਂ ਦਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਡੇਲੀ ਰਿਪੋਰਟ ਵਾਲਿਆਂ ਨੂੰ ਸਾਡੀ ਇੰਟਰਵਿਊ ਕਰਨ ਦਾ, ਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਮੇਰੀ। ਠੀਕ ਹੈ।
ਬਾਈ ਜੀ, ਅੱਜ ਆਪਣੇ ਮੰਡਲ ਪ੍ਰਧਾਨ ਜੀ ਸਾਹਿਬ ਜੀ ਕਾਫੀ ਸਮੇਂ ਤੋਂ ਬਰਾ- ਬਿਮਾਰ ਚੱਲ ਰਹੇ ਸੀਗੇ ਤੇ ਅੱਜ ਚਲੋ ਦੇਖ ਕੇ ਵਧੀਆ ਲੱਗਿਆ। ਅਹ ਕਹਿੰਦੇ ਆ ਬੰਦਾ ਸਿਹਤ ਜਾਪ ਹੀ ਸੋਹਣਾ ਲੱਗਦਾ, ਫੀਲਡ ਦੇ ਵਿੱਚ ਬਹੁਤ ਵਿਚਰਦੇ ਸੀਗੇ ਪਹਿਲਾਂ ਤੋਂ ਸ਼ੁਰੂ ਤੋਂ। ਅੱਜ ਇਹਨਾਂ ਨੂੰ ਮਿਲੇ ਹੋ ਆ ਕੇ, ਮੈਨੂੰ ਲੱਗਦਾ ਤੁਹਾਨੂੰ ਪਹਿਲੀ ਵਾਰੀ ਮੁਲਾਕਾਤ ਕਰਨ ਦਾ ਮੌਕਾ ਮਿਲਿਆ ਹੋਣਾ, ਤੇ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਇਸ ਏਰੀਏ ਦਾ ਲੱਗ ਰਿਹਾ?
ਮਾਹੌਲ ਬਹੁਤ ਵਧੀਆ ਜੀ, ਬਹੁਤ ਵਧੀਆ। ਇਹਨਾਂ ਨੇ ਇਕੱਠ ਕੀਤਾ ਸੀਗਾ। ਅਸੀਂ ਤਾਂ ਇੱਕ ਵਾਰ ਇਹਨਾਂ ਦਾ ਹਾਲ ਚਾਲ ਪੁੱਛਣ ਆਏ ਸੀ ਵੀ ਪੁਰਾਣੇ ਵਰਕਰ ਨੇ, ਇਹਨਾਂ ਦਾ ਹਾਲ ਚਾਲ ਪੁੱਛਿਆ ਜਾਵੇ। ਜਾ ਕੇ ਪਤਾ ਲੱਗਾ ਸੀ ਥੋੜ੍ਹੇ ਜਿਹੇ ਤੋਂ ਬਿਮਾਰ ਚੱਲ ਰਹੇ ਨੇ, ਤੇ ਇੱਕ ਛੋਟੀ ਜਿਹੀ ਮੀਟਿੰਗ ਸੀ ਜਿਹੜੀ ਕਿ ਇਹਨਾਂ ਨੇ ਵੱਡੇ ਇਕੱਠ ਦੇ ਤੌਰ ਤੇ ਇਹਨਾਂ ਨੇ ਇੱਥੇ ਕੀਤਾ ਹੋਇਆ ਸੀਗਾ ਤੇ ਬਹੁਤ ਵਧੀਆ ਲੱਗਾ। ਇਨ-
ਮਾਹੌਲ ਬਾਈ ਜੀ ਕਿਵੇਂ ਦੇਖਦੇ ਹੋ? ਕਿਉਂਕਿ ਪਿਛਲੀ ਵਾਰ ਜਦੋਂ ਚੋਣਾਂ ਹੁੰਦੀਆਂ ਸੀ ਤਾਂ ਮੁਕਾਬਲਾ ਜਿਵੇਂ ਦੋ ਜਣਾਂ ਦਾ ਹੀ ਹੁੰਦਾ ਸੀਗਾ, ਇਸ ਐਤਕੀ ਇਸ ਵਾਰ ਦੇ ਮਾਹੌਲ ਬਣ ਗਿਆ ਵੀ ਸਾਰੀਆਂ ਪਾਰਟੀਆਂ ਬਰਾਬਰ ਦਾ ਵਰਕ ਕਰ ਰਹੀਆਂ, ਬਰਾਬਰ ਦਾ ਜ਼ੋਰ ਲਾ ਰਹੀਆਂ। ਕਿਸ ਨਾਲ ਤੁਸੀਂ ਜਿਹੜੀ ਅ, ਰਾਣਾ ਸਾਹਿਬ ਸੋਢੀ ਦੀ ਟੱਕਰ ਸਮਝਦੇ ਹੋ ਜੀ?
ਦੇਖੋ ਜੀ, ਅਸੀਂ ਤਾਂ ਟੱਕਰ ਕਿਸੇ ਨਾਲ ਨਹੀਂ ਸਮਝਦੇ ਆਪਣੀ। ਇਹ ਦੂਸਰੀਆਂ ਪਾਰਟੀ ਨੂੰ ਪੁੱਛੋ ਵੀ ਉਹਨਾਂ ਦੀ ਟੱਕਰ ਇਸ ਨਾਲ ਆ। ਮਹਾਰਾਜ ਦੀ ਕਿਰਪਾ ਨਾਲ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ, ਜਿੱਥੇ ਵੀ ਜਾਈਦਾ ਲੋਕ ਸਾਨੂੰ ਆਪਣੇ ਅੱਖਾਂ ਤੇ ਬਿਠਾਉਂਦੇ ਨੇ, ਫੁੱਲ ਆਦਰ ਸਤਿਕਾਰ ਦੇ ਰਹੇ ਨੇ ਤੇ ਵਿਸ਼ਵਾਸ ਦਵਾ ਰਹੇ ਨੇ ਵੀ ਰਾਣਾ ਸਾਹਿਬ, ਸਾਡੀ ਇੱਕ ਇੱਕ ਵੋਟ ਤੁਹਾਡੇ ਨਾਲ ਹੈ। ਲੋਕਾਂ ਦਾ ਇਹ ਉਤਸ਼ਾਹ ਦੇਖ ਕੇ ਸਾਨੂੰ ਲੱਗ ਰਿਹਾ ਸਾਡੀ ਜਿੱਤ ਪੱਕੀ ਆ।
ਅ, ਬਾਈ ਜਿਵੇਂ ਗੱਲ ਕਰੀਏ, ਅ, ਜਿਹੜੀ ਇਹ ਸੀਟ ਆ ਕਾਫੀ ਲੇਟ ਜਿਹੜੀ ਅਨਾਉਂਸ ਹੋਈ ਹੈ ਫਿਰੋਜ਼ਪੁਰ ਦੀ ਬੀਜੇਪੀ ਦੀ ਜਿਹੜੀ ਟਿਕਟ ਆ ਕਾਫੀ ਲੇਟ ਆ, ਨੌ ਹਲਕੇ ਆ, ਪ੍ਰਚਾਰ ਕਾਫੀ ਜ਼ਿਆਦਾ ਪਿੰਡ ਆ, ਵੱਡਾ ਹਲਕਾ, ਕਿਸ ਤਰ੍ਹਾਂ ਦਾ ਜਿਹੜਾ ਪ੍ਰਚਾਰ ਆ ਹੁਣ ਤੱਕ ਹੋ ਗਿਆ, ਕਿੰਨੇ ਕੁ ਹਲਕਿਆਂ ਦੇ ਵਿੱਚ ਘੁੰਮ ਫਿਰ ਲਏ ਹੋ?
ਤਕਰੀਬਨ ਜੀ ਆਲ ਓਵਰ ਸਾਡੇ ਅੱਧ ਨਾਲੋਂ ਜ਼ਿਆਦਾ ਸਾਡੇ ਹਲਕੇ ਅਸੀਂ ਕਵਰ ਕਰ ਲਏ ਨੇ ਜੀ, ਤੇ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਉਮੀਦ ਹੈ ਜਿਸ ਤਰ੍ਹਾਂ ਵਰਕਰ ਸਾਡੇ ਨਾਲ ਜੁੜੇ ਆ, ਸਾਡੇ ਜਿਸ ਤਰ੍ਹਾਂ ਸਾਡੇ ਨਾਲ ਅ, ਲੋਕੀ ਉਤਸ਼ਾਹ ਨਾਲ ਜੁੜ ਰਹੇ ਹਨ, ਤੇ ਰਹਿੰਦੀ ਵੀ ਅਸੀਂ ਜਲਦੀ ਹੀ ਕਵਰ ਕਰ ਲਵਾਂਗੇ।
ਅ, ਜਿਵੇਂ ਗੱਲ ਕਰੀਏ ਤਾਂ ਜੀ ਜ- ਕਿਸਾਨ ਸ- ਮੋਰਚੇ ਸੰਬੰਧੀ ਗੱਲ ਕਰ ਲੈਂਦੇ ਹਾਂ। ਕਿਸਾਨਾਂ ਨੇ ਜਿਹੜਾ ਪਿਛਲਾ ਲੰਬਾ ਸਮਾਂ ਮੋਰਚਾ ਰੱਖਿਆ ਸੀਗਾ ਤੇ ਕਿਸਾਨ ਜਥੇਬੰਦੀਆਂ ਦਾ ਜਿਹੜਾ ਇਸ ਵਾਰ ਮਾਹੌਲ ਸੀਗਾ, ਉਹਨਾਂ ਨੇ ਕਿਹਾ ਸੀ ਬੀਜੇਪੀ ਉਮੀਦਵਾਰਾਂ ਦਾ ਜਿਹੜਾ ਘਿਰਾਓ ਕਰਨਾ ਤੇ ਬੜੀ ਸਖਤ ਸੁਰੱਖਿਆ ਦੇ ਵਿੱਚ ਆਪਾਂ ਨੂੰ ਪ੍ਰਚਾਰ ਕਰਨਾ ਪੈਂਦਾ, ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਰਾਣਾ ਜੀ ਇੱਕ ਇਹੋ ਜਿਹੀ ਸ਼ਖਸੀਅਤ ਨੇ, ਪਹਿਲੀ ਗੱਲ ਤਾਂ ਸਾਡਾ ਕਿਤੇ ਨੱਬੇ ਪਰਸੈਂਟ ਸਾਡਾ ਵਿਰੋਧ ਹੋਇਆ ਹੀ ਕੋਈ ਨਹੀਂ, ਤੇ ਅਸੀਂ ਇਹਨਾਂ ਨੂੰ ਜਿਹੜੇ ਵਿਰੋਧ ਕਰ ਰਹੇ ਨੇ ਅਸੀਂ ਉਹਨਾਂ ਨੂੰ ਕਿਸਾਨ ਆਗੂ ਸਮਝਦੇ ਨਹੀਂ। ਉਹ ਦੂਜੀ ਪਾਰਟੀਆਂ ਦੇ ਪੈਦਾ ਕੀਤੇ ਹੋਏ ਬੰਦੇ ਹਨ ਜੋ ਕਿ ਮਾਹੌਲ ਖਰਾਬ ਕਰਨਾ ਚਾਹੁੰਦੇ ਹਨ।
ਠੀਕ ਹੈ ਜੀ, ਅਸੀਂ ਬਿਲਕੁਲ ਹੀ ਮਾਹੌਲ ਖਰਾਬ ਨਹੀਂ ਹੋਣ ਦਿਆਂਗੇ ਤੇ ਸਭ ਨੂੰ ਮਾਣ ਸਤਿਕਾਰ ਨਾਲ ਹੱਥ ਜੋੜ ਕੇ ਅਸੀਂ ਤਾਂ ਸਿਰਫ ਆਪਣੀਆਂ ਲਈ ਵੋਟਾਂ ਮੰਗ ਰਹੇ ਹਾਂ ਵੀ ਮੋਦੀ ਸਾਹਿਬ ਨੂੰ ਵੋਟਾਂ ਪਾ ਕੇ ਉਹਨਾਂ ਦਾ ਹੱਥ ਮਜ਼ਬੂਤ ਕਰੋ। ਮੋਦੀ ਸਾਹਿਬ ਦੀ ਕਾਮਯਾਬੀ ਪੰਜਾਬ ਦੀ ਕਾਮਯਾਬੀ ਹੈ। ਜੋ ਡਬਲ ਇੰਜਨ ਸਰਕਾਰ ਬਣੇਗੀ ਤੇ ਪੰਜਾਬ ਦੀ ਤਰੱਕੀ ਹੋਏਗੀ। ਅਸੀਂ ਤਾਂ ਹਰ ਇੱਕ ਵਰਗ ਨੂੰ, ਹਰ ਲੋਕਾਂ ਨੂੰ ਅਸੀਂ ਇਹੀ ਕਹਿ ਰਹੇ ਹਾਂ ਵੀ ਡਬਲ ਇੰਜਨ ਸਰਕਾਰ ਬਣਾਓ ਤੇ ਮੋਦੀ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਓ ਤੇ ਪਲੀਜ਼ ਇੱਦਾਂ ਅਖੌਤੀ ਆਗੂਆਂ ਮਗਰ ਲੱਗ ਕੇ ਤੁਸੀਂ ਕਿਸੇ ਦਾ ਵੈਰ ਵਿਰੋਧ ਨਾ ਕਰੋ। ਜਿਸ ਤਰ੍ਹਾਂ ਤੁਹਾਡਾ ਵੋਟ ਪਾਉਣਾ ਲੋਕਤੰਤਰ ਹੱਕ ਹੈ, ਉਸ ਤਰ੍ਹਾਂ ਸਾਡਾ ਇਲੈਕਸ਼ਨ ਲੜਨਾ ਵੀ ਸਾਡਾ ਹੱਕ ਹੈ, ਲੋਕਤੰਤਰਿਕ ਹੱਕ ਹੈ। ਠੀਕ ਹੈ ਜੀ, ਇਸ ਕਰਕੇ ਤੁਸੀਂ ਪਲੀਜ਼ ਮਾਹੌਲ ਖਰਾਬ ਨਾ ਕਰੋ ਤੇ ਸਾਨੂੰ ਆਪਣਾ ਪ੍ਰਚਾਰ ਨਿਰਵਿਘਨ ਕਰਨ ਦਿਓ।
ਅ, ਜਿੱਦਾਂ ਕਿ ਪੰਜਾਬ ਦੇ ਵਿੱਚ ਢਾਈ ਕੁ ਸਾਲ ਪਹਿਲਾਂ, ਸਵਾ ਕੁ ਦੋ ਸਾਲ ਪਹਿਲਾਂ ਇੱਕ ਬਦਲਾਅ ਦੇ ਨਾਂ ਤੇ ਇੱਕ ਲਹਿਰ ਉੱਠੀ ਸੀ ਤੇ ਲੋਕਾਂ ਨੇ ਉਸ ਲਹਿਰ ਦੇ ਵਿੱਚ ਬੜੀ ਭਾਰੀ ਜਿਹੜਾ ਸਮਰਥਨ ਦਿੱਤਾ ਸੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀਗੀ ਤੇ ਉਹਨਾਂ ਨੇ ਲੋਕਾਂ ਜਿਹੜੇ ਵਾਅਦੇ ਕੀਤੇ ਸੀਗੇ, ਅ, ਅਲੱਗ-ਅਲੱਗ ਤਰ੍ਹਾਂ ਦੇ ਵਾਅਦੇ ਕੀਤੇ ਸੀਗੇ, ਤੇ ਹੁਣ ਤੁਸੀਂ ਵੀ ਪਿੰਡਾਂ ਦੇ ਵਿੱਚ ਵਿਚਰ ਰਹੇ ਹੋ, ਲੋਕਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਆ ਉਹ ਸਰਕਾਰ ਨੂੰ ਲੈ ਕੇ?
ਦੇਖੋ ਜੀ, ਅਸੀਂ ਜਿੱਥੇ ਵੀ ਪਿੰਡਾਂ ਵਿੱਚ ਗਏ ਹਾਂ, ਜਿੰਨੇ ਭਾਰੀ ਉਤਸ਼ਾਹ ਨਾਲ ਲੋਕਾਂ ਨੇ ਝਾੜੂ ਨੂੰ ਵੋਟਾਂ ਪਾ ਕੇ ਜਿਤਾਈਆਂ ਸੀ ਇੱਕ ਬਦਲਾਅ ਦੇ ਨਾਂ ਤੇ, ਉਹਨਾਂ ਦਾ ਅੱਜ ਵਿਸ਼ਵਾਸ ਚਕਨਾਚੂਰ ਹੋ ਚੁੱਕਿਆ। ਹਰ ਵਰਗ ਪਹਿਲੇ ਨਾਲੋਂ ਵੀ ਜ਼ਿਆਦਾ ਦੁਖੀ ਹੈ। ਠੀਕ ਹੈ ਜੀ, ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਸੈਂਟਰ ਸਰਕਾਰ ਸਾਡੇ ਪੈਸੇ ਰੋਕ ਰਹੀ ਹੈ ਤੇ ਜਿਸ ਸਪੀਡ ਨਾਲ ਉਹ ਕਰਜ਼ਾ ਚੱਕ ਰਹੇ ਨੇ, ਮੇਰੇ ਹਿਸਾਬ ਨਾਲ ਜਿਹੜੀਆਂ ਪਾਰਟੀਆਂ ਨੇ ਇੰਨੇ ਸਾਲਾਂ ਰਾਜ ਕਰਕੇ ਕਰਜ਼ਾ ਚੜਾਇਆ, ਉਹਦਾ ਡਬਲ ਪੰਜਾਂ ਸਾਲਾਂ ਵਿੱਚ ਕਰ ਜਾਣਗੇ। ਤੇ ਸਹੂਲਤਾਂ ਬੜੀਆਂ ਦੂਰ ਦੇ ਦੂਰ ਦੁਰਾਡੇ ਦੀ ਗੱਲ ਹੈ, ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਵੀ ਉਹਨਾਂ ਤੋਂ ਖੋਹੀਆਂ ਜਾ ਰਹੀਆਂ ਨੇ। ਜਨਤਾ ਨੂੰ ਫ੍ਰੀ ਕੁਛ ਨਹੀਂ ਚਾਹੀਦਾ, ਜਨਤਾ ਨੂੰ ਸਹੂਲਤ ਚਾਹੀਦੀ ਹੈ, ਫ੍ਰੀ ਆਫ ਕੋਸਟ ਕੁਛ ਨਹੀਂ ਚਾਹੀਦਾ। ਉਹਨਾਂ ਨੂੰ ਆਪਣੇ ਰੋਜੀ ਰੋਟੀ ਦਾ ਸਾਧਨ ਉਪਲਬਧ ਕਰਾਓ, ਨੌਕਰੀਆਂ ਦਿਓ, ਹਾਂਜੀ, ਬਿਜ਼ਨਸ ਦੀਆਂ ਜੋ ਆਪਣੇ ਦੇ ਆਪਣੇ ਉਪਲਬਧੀਆਂ ਉਹ ਕਰਵਾਓ ਤਾਂ ਕਿ ਲੋਕ ਆਪਣਾ ਕਮਾ ਕੇ, ਆਪਣਾ ਖਾ ਕੇ ਆਪਣਾ ਗੁਜ਼ਾਰਾ ਬਸਰ ਕਰ ਸਕਣ।
ਜੇਕਰ ਗੱਲ ਕਰੀਏ, ਬੀਜੇਪੀ ਵੱਲੋਂ ਵੀ ਇਹ ਜਿਹੜੇ ਵੱਡੇ ਇਲੈਕਸ਼ਨ ਹੈ ਪਹਿਲੀ ਵਾਰ ਇਕੱਲੇ ਜਿਹੜੇ ਪੰਜਾਬ ਦੇ ਵਿੱਚ ਲੜ ਰਹੀ ਹੈ, ਕਿਉਂਕਿ ਪਹਿਲਾਂ ਅਲਾਈਅੰਸ ਹੁੰਦਾ ਸੀ, ਅਕਾਲੀ ਦਲ ਨਾਲ ਹੁੰਦਾ ਸੀਗਾ। ਗੱਠਜੋੜ ਟੁੱਟਣ ਤੋਂ ਬਾਅਦ ਵੱਡਾ ਇਲੈਕਸ਼ਨ ਆਇਆ ਜਿਹੜਾ ਬਹੁਤ ਵੱਡੇ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕੀਤੀ, ਹਲਕੇ ਆ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਜੇ ਇਕੱਲੇ ਇਲੈਕਸ਼ਨ ਲੜਨ ਲੜ ਰਹੀ ਬੀਜੇਪੀ?
ਦੇਖੋ ਜੀ, ਹਰ ਕੰਮ ਦਾ ਇੱਕ ਵਾਰੀ ਸ਼ੁਰੂਆਤ ਤਾਂ ਕਰਨੀ ਹੀ ਪੈਂਦੀ ਆ। ਅੱਗੇ ਅਸੀਂ ਛੋਟੇ ਭਾਈਵਾਲ ਸੀਗੇ, ਗਲਤੀਆਂ ਉਹਨਾਂ ਦੀ ਹੁੰਦੀਆਂ ਸੀਗੀਆਂ ਤੇ ਭੁਗਤਣੀਆਂ ਸਾਨੂੰ ਪੈਂਦੀਆਂ ਸੀ। ਇਸ ਵਾਰ ਅਸੀਂ ਪਹਿਲੀ ਵਾਰੀ ਇੰਡੀਪੈਂਡੈਂਟ ਇਲੈਕਸ਼ਨ ਲੜ ਰਹੇ ਹਾਂ ਤੇ ਸਾਨੂੰ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੇ ਹਰ ਪਾਸੇ ਸਕੋਪ ਮਿਲ ਰਿਹਾ। ਜਿਸ ਤਰ੍ਹਾਂ ਅਸੀਂ ਕਿਹਾ ਵੀ ਸਾਰੀਆਂ ਤੁਸੀਂ ਪਾਰਟੀ ਨੂੰ ਪਰਖ ਕੇ ਦੇਖਿਆ, ਇਸ ਵਾਰੀ ਬੀਜੇਪੀ ਨੂੰ ਪਰਖ ਕੇ ਦੇਖੋ ਤੇ ਡਬਲ ਇੰਜਨ ਸਰਕਾਰ ਬਣਾਓ ਤੇ ਤੁਹਾਨੂੰ ਸੁੱਖ ਸੁਵਿਧਾ ਦੀ ਮੋਦੀ ਸਾਹਿਬ ਝੜੀ ਲਾ ਦੇਣਗੇ। ਜਿਸ ਤਰ੍ਹਾਂ ਆਪਾਂ ਪਤਾ ਲੱਗ ਹੀ ਰਿਹਾ ਵੀ ਰੁਝਾਨ ਤੋਂ ਵੀ ਆਪਣੇ ਉੱਪਰ ਮੋਦੀ ਸਰਕਾਰ ਬਣ ਰਹੀ ਹੈ ਤੇ ਆਪਾਂ ਸਟੇਟ ਦੀ ਤਰੱਕੀ ਲਈ ਥੱਲੇ ਵੀ ਸੈਂਟਰ ਆਪਣੇ ਮੋਦੀ ਸਰਕਾਰ ਦੇ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਰਾਣਾ ਸਾਹਿਬ ਨੂੰ ਜਿਤਾਈਏ ਤੇ ਆਪਾਂ ਜਿਹੜੀਆਂ ਤਰੱਕੀ ਦੇ ਰਾਹ ਤੇ ਆਪਾਂ ਬਾਰਡਰ ਆਪਣੇ ਬਾਰਡਰ ਨੂੰ ਲੈ ਕੇ ਜਾਈਏ।
ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਪਹਿਲਾਂ ਲੋਕਾਂ ਦੇ ਵਿੱਚ ਇਹ ਧਾਰਨਾ ਹੁੰਦੀ ਸੀ ਵੀ ਇੱਕ ਇਕੱਲੀ ਸ਼ਹਿਰੀ ਪਾਰਟੀ ਹੈ, ਇਕੱਲੇ ਸ਼ਹਿਰਾਂ ਦੇ ਲੋਕ ਇਹਦੇ ਨਾਲ ਜੁੜੇ ਆ, ਵੀ ਪਿੰਡਾਂ ਦੇ ਵਿੱਚ ਇਹਦੀ ਵੋਟ ਬਹੁਤ ਘੱਟ ਸੀ। ਅੱਜ ਕੱਲ੍ਹ ਤੁਸੀਂ ਜ਼ਿਆਦਾ ਪਿੰਡਾਂ ਦੇ ਵਿੱਚ ਵਿਚਰ ਰਹੇ ਹੋ, ਪਿੰਡਾਂ ਦਾ ਮਾਹੌਲ ਕਿਵੇਂ ਲੱਗ ਰਿਹਾ?
ਪਿੰਡਾਂ ਦਾ ਮਾਹੌਲ ਬਹੁਤ ਵਧੀਆ ਜੀ, ਖਾਸ ਕਰਕੇ ਜਿਹੜਾ ਐਸਸੀ ਭਾਈਚਾਰਾ ਸਾਡਾ, ਜਾਂ ਥੋੜ੍ਹੇ ਪਛੜਾ ਭਾਈਚਾਰਾ ਸਾਡਾ, ਸਾਡੇ ਭਰਾ ਨੇ, ਸਾਡੀਆਂ ਭੈਣਾਂ, ਸਾਡੇ ਵੀਰ, ਉਹ ਬਹੁਤ ਉਤਸ਼ਾਹੀ ਨੇ ਵੀ ਸਾਨੂੰ ਆ ਕੇ ਅਪਰੋਚ ਕਰੋ। ਉਹ ਤਿਆਰ ਬੈਠੇ ਨੇ ਵੀ ਸਾਨੂੰ ਕੋਈ ਅਪਰੋਚ ਆ ਕੇ ਕਰੇ ਤੇ ਸਾਨੂੰ ਆ ਕੇ ਅਹ, ਸਾ- ਸਾਡੇ ਨਾਲ ਆ ਕੇ ਖੜਨ ਆ ਕੇ। ਉਹ ਵੋਟਾਂ ਪਾਉਣ ਨੂੰ ਬਿਲਕੁਲ ਤਿਆਰ ਬੈਠੇ ਨੇ। ਉਹ ਸਾਰਾ ਭਾਈਚਾਰਾ ਸਾਡੇ ਨਾਲ ਆ। ਉਹ ਕਹਿੰਦੇ ਮੋਢੇ ਨਾਲ, ਉਹਨਾਂ ਸਾਨੂੰ ਪੂਰਾ ਵਿਸ਼ਵਾਸ ਦਿੱਤਾ ਹੈ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਖੜਾਂਗੇ ਤੇ ਵੱਧ ਤੋਂ ਵੱਧ ਤੁਹਾਨੂੰ ਵੋਟਾਂ ਪੋਲ ਕਰਾਵਾਂਗੇ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਮਿਹਰਬਾਨੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।